ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Deep Knitting YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਬੁਣਾਈ ਦਾ ਡਿਜ਼ਾਈਨ ਲੈ ਕੇ ਆਏ ਹਾਂ ਜੀ। ਇਹ ਡਿਜ਼ਾਈਨ ਆਪਣਾ ਦੋ ਸਲਾਈਆਂ ਦਾ ਡਿਜ਼ਾਈਨ ਹੈ। ਇੱਕ ਸਲਾਈ ਸਿੱਧੀ ਸਾਈਡ ਤੋਂ ਔਰ ਇੱਕ ਸਲਾਈ ਉਲਟੀ ਸਾਈਡ ਤੋਂ ਪੈਂਦੀ ਇਸ ਡਿਜ਼ਾਈਨ ਨੂੰ ਬਣਾਉਣ ਲਈ। ਬਣਨ ਦੇ ਵਿੱਚ ਡਿਜ਼ਾਈਨ ਬਹੁਤ ਹੀ ਆਸਾਨ ਹੈ ਜੀ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਦੇ ਵਿੱਚ ਪਾ ਸਕਦੇ ਹਾਂ, ਜਿਵੇਂ ladies cardigan, baby jacket, baby sweater, gent sweater। ਇਸ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ 7 ਦੇ ਮਲਟੀਪਲ ਕੁੰਡੇ ਲੈਣੇ ਆ ਜੀ। 7 ਕੁੰਡਿਆਂ ਦਾ ਆਪਣਾ ਇਹ ਡਿਜ਼ਾਈਨ ਹੈ, ਪਲੱਸ 5 ਕੁੰਡੇ ਆਪਾਂ ਐਕਸਟਰਾ ਲੈਣੇ ਆ। ਇਸ ਡਿਜ਼ਾਈਨ ਨੂੰ ਬਣਾਉਣ ਲਈ ਇੱਕ ਕੁੰਡਾ ਐਕਸਟਰਾ ਆਪਾਂ ਫਸਟ ਉੱਪਰ ਰੱਖਣਾ, ਚਾਰ ਕੁੰਡੇ ਐਕਸਟਰਾ ਆਪਾਂ ਲਾਸਟ ਉੱਪਰ ਰੱਖਣੇ ਆ ਜੀ। ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਨਾਲ ਲੱਗਦਾ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਜੋ ਇਸ ਤਰ੍ਹਾਂ ਦੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਜੀ। ਆਓ ਸ਼ੁਰੂ ਕਰੀਏ ਇਸ ਡਿਜ਼ਾਈਨ ਨੂੰ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ 7 ਦੇ ਮਲਟੀਪਲ ਕੁੰਡੇ ਲਏ ਆ ਜੀ, ਪਲੱਸ 5 ਕੁੰਡੇ ਆਪਾਂ ਐਕਸਟਰਾ ਲਏ ਆ। ਇੱਕ ਕੁੰਡਾ ਐਕਸਟਰਾ ਆਪਾਂ ਫਸਟ ਉੱਪਰ ਰੱਖਿਆ, ਚਾਰ ਕੁੰਡੇ ਐਕਸਟਰਾ ਆਪਾਂ ਲਾਸਟ ਉੱਪਰ ਰੱਖੇ ਆ। ਸਿੱਧੀ ਸਾਈਡ ਤੋਂ ਆਪਣਾ ਇਹ ਡਿਜ਼ਾਈਨ ਇਸ ਤਰ੍ਹਾਂ ਬਣ ਕੇ ਤਿਆਰ ਹੁੰਦਾ ਜੀ ਔਰ ਉਲਟੀ ਸਾਈਡ ਤੋਂ ਆਪਣਾ ਡਿਜ਼ਾਈਨ ਇਸ ਤਰ੍ਹਾਂ ਬਣ ਕੇ ਤਿਆਰ ਹੋ ਜਾਂਦਾ ਹੈ। ਆਪਾਂ ਇਸ ਡਿਜ਼ਾਈਨ ਨੂੰ 33 ਕੁੰਡਿਆਂ ਉੱਪਰ ਬਣਾ ਰਹੇ ਹਾਂ ਜੀ। 7 ਦੇ ਮਲਟੀਪਲ 28 ਕੁੰਡੇ ਲਏ ਆਪਾਂ ਔਰ 5 ਕੁੰਡੇ ਐਕਸਟਰਾ ਲਏ ਆ। ਜੇਕਰ ਤੁਹਾਨੂੰ ਸਿੱਧੇ ਔਰ ਉਲਟੇ ਕੁੰਡਿਆਂ ਦੀ ਬੁਣਾਈ ਆਉਂਦੀ ਹੈ, ਫਿਰ ਵੀ ਤੁਸੀਂ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਆਪਣੇ ਪ੍ਰੋਜੈਕਟ ਉੱਪਰ ਪਾ ਸਕਦੇ ਹੋ ਜੀ। ਬਣਨ ਦੇ ਵਿੱਚ ਡਿਜ਼ਾਈਨ ਇਹ ਸਾਡਾ ਬਹੁਤ ਹੀ ਆਸਾਨ ਹੈ। ਫਸਟ ਸਿਲਾਈ ਇਸ ਡਿਜ਼ਾਈਨ ਦੀ, ਫਸਟ ਸਿਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਪਹਿਲਾ ਕੁੰਡਾ ਐਕਸਟਰਾ, ਇਸ ਦੀ ਆਪਾਂ ਬੁਣਾਈ ਕਰ ਲੈਣੀ ਹੈ। ਉਸ ਤੋਂ ਬਾਅਦ ਤਿੰਨ ਕੁੰਡੇ ਆਪਾਂ ਸਿੱਧੇ ਬੁਣਾਈ ਕਰ ਲੈਣੇ ਆ ਇਸ ਤਰ੍ਹਾਂ ਜੀ, ਔਰ ਅੱਗੇ ਥ੍ਰੈਡ ਆਪਣੀ ਸਾਈਡ, ਇੱਕ ਕੁੰਡਾ ਸਿੱਧਾ ਬੁਣਾਈ ਕਰ ਲੈਣਾ, ਇੱਕ ਕੁੰਡਾ ਇਸ ਦੇ ਨਾਲ ਵਾਲਾ ਸਿੱਧਾ। ਇਸ ਕੁੰਡੇ ਵਧੇ ਹੋਏ ਕੁੰਡੇ ਨੂੰ, ਦੋ ਕੁੰਡਿਆਂ ਦੇ ਆਪਣੇ ਤਿੰਨ ਕੁੰਡੇ ਬਣੇ ਸੀ, ਐਕਸਟਰਾ ਕੁੰਡੇ ਨੂੰ ਆਪਾਂ ਇਹਨਾਂ ਦੋ ਕੁੰਡਿਆਂ ਦੇ ਉੱਪਰੋਂ ਸਲਿੱਪ ਕਰ ਦੇਣਾ। ਇਸ ਤਰ੍ਹਾਂ ਹੀ ਅੱਗੇ ਜੀ ਇੱਕ ਕੁੰਡਾ ਸਿੱਧਾ ਬੁਣਾਈ ਕਰ ਦੇਣਾ ਆਪਾਂ ਥ੍ਰੈਡ ਆਪਣੀ ਸਾਈਡ ਰੱਖ ਕੇ, ਇੱਕ ਕੁੰਡਾ ਫਿਰ ਇਹਦੇ ਨਾਲ ਵਾਲਾ ਸਿੱਧਾ। ਦੋ ਕੁੰਡਿਆਂ ਦੇ ਤਿੰਨ ਕੁੰਡੇ ਬਣੇ। ਪਹਿਲੇ ਕੁੰਡੇ ਨੂੰ, ਇਸ ਕੁੰਡੇ ਨੂੰ ਆਪਾਂ ਦੋ ਕੁੰਡਿਆਂ ਦੇ ਉੱਪਰੋਂ ਸਲਿੱਪ ਕਰਕੇ ਕੁੰਡੇ ਦੋ ਹੀ ਰੱਖਣੇ ਆ। ਇਸ ਤਰ੍ਹਾਂ ਫਸਟ ਕੁੰਡਾ ਐਕਸਟਰਾ ਆਪਣਾ, ਇਸ ਨੂੰ ਛੱਡ ਕੇ ਜੀ ਬਾਕੀ ਇਹ ਸੱਤ ਕੁੰਡਿਆਂ ਦਾ ਆਪਣਾ ਪੈਟਰਨ ਹੈ। ਤਿੰਨ ਕੁੰਡੇ ਸਿੱਧੇ ਬੁਣਾਈ ਕੀਤੇ ਆਪਾਂ, ਚਾਰ ਕੁੰਡਿਆਂ ਉੱਪਰ ਆਪਣਾ ਪੈਟਰਨ ਪਿਆ। ਇਹੀ ਸੱਤ ਕੁੰਡਿਆਂ ਦਾ ਆਪਣਾ ਪੈਟਰਨ ਰਿਪੀਟ ਹੁੰਦਾ ਜਾਊਗਾ ਅੱਗੇ। ਫਸਟ ਸਿਲਾਈ ਦੇ ਵਿੱਚ ਤਿੰਨ ਕੁੰਡੇ ਸਿੱਧੇ ਇਸ ਤਰ੍ਹਾਂ, ਇੱਕ ਕੁੰਡਾ ਸਿੱਧਾ, ਥ੍ਰੈਡ ਆਪਣੀ ਸਾਈਡ ਰੱਖ ਕੇ ਇਸ ਦੇ ਨਾਲ ਵਾਲਾ ਕੁੰਡਾ ਸਿੱਧਾ। ਇਸ ਵਧੇ ਹੋਏ ਇੱਕ ਕੁੰਡੇ ਨੂੰ ਆਪਾਂ ਪਹਿਲੇ ਕੁੰਡੇ ਨੂੰ ਦੋ ਕੁੰਡਿਆਂ ਦੇ ਉੱਪਰੋਂ ਸਲਿੱਪ ਕਰ ਦੇਣਾ। ਅੱਗੇ ਫੇਰ ਇੱਕ ਕੁੰਡਾ ਸਿੱਧਾ, ਥ੍ਰੈਡ ਆਪਣੀ ਸਾਈਡ ਰੱਖ ਕੇ ਇੱਕ ਕੁੰਡਾ ਨਾਲ ਵਾਲਾ ਸਿੱਧਾ, ਇਸ ਵਧੇ ਹੋਏ ਕੁੰਡੇ ਨੂੰ ਆਪਾਂ ਦੋ ਕੁੰਡਿਆਂ ਦੇ ਉੱਪਰੋਂ ਸਲਿੱਪ ਕਰ ਦੇਣਾ। ਇਹੀ ਪੈਟਰਨ 7 ਕੁੰਡਿਆਂ ਵਾਲਾ ਹੀ ਰਿਪੀਟ ਕਰਦੇ ਜਾਣਾ। ਫਸਟ ਸਿਲਾਈ ਦੇ ਵਿੱਚ ਇੱਕ ਕੁੰਡਾ ਸਿੱਧਾ, ਥ੍ਰੈਡ ਆਪਣੀ ਸਾਈਡ ਰੱਖ ਕੇ ਇੱਕ ਕੁੰਡਾ ਨਾਲ ਵਾਲਾ ਸਿੱਧਾ। ਇਸ ਇੱਕ ਕੁੰਡੇ ਨੂੰ ਆਪਾਂ ਮੋਹਰੀ ਵਾਲੇ ਕੁੰਡੇ ਨੂੰ ਦੋ ਕੁੰਡਿਆਂ ਦੇ ਉੱਪਰੋਂ ਸਲਿੱਪ ਕਰ ਦੇਣਾ। ਕੁੰਡੇ ਦੋ ਹੀ ਰੱਖਣੇ ਆ ਆਪਾਂ, ਇੱਕ ਕੁੰਡਾ ਸਿੱਧਾ, ਨਾਲ ਵਾਲਾ ਕੁੰਡਾ ਸਿੱਧਾ, ਇੱਕ ਕੁੰਡੇ ਨੂੰ ਦੋ ਕੁੰਡਿਆਂ ਦੇ ਉੱਪਰੋਂ ਸਲਿੱਪ ਕਰ ਦੇਣਾ। ਅੱਗੇ ਫੇਰ ਤਿੰਨ ਕੁੰਡੇ ਸਿੱਧੇ, ਚਾਰ ਕੁੰਡਿਆਂ ਉੱਪਰ ਪੈਟਰਨ ਪਾਉਣਾ ਅੱਗੇ ਆਪਾਂ ਇਸ ਤਰ੍ਹਾਂ ਜੀ। ਇਸ ਮੋਹਰੀ ਵਾਲੇ ਕੁੰਡੇ ਨੂੰ ਆਪਾਂ ਇਹਨਾਂ ਦੋ ਕੁੰਡਿਆਂ ਦੇ ਉੱਪਰੋਂ ਸਲਿੱਪ ਕਰ ਦੇਣਾ। ਅੱਗੇ ਲਾਸਟ ਉੱਪਰ ਆਪਣੇ ਚਾਰ ਕੁੰਡੇ ਐਕਸਟਰਾ ਰੱਖੇ ਆ ਜੀ ਆਪਾਂ, ਤਿੰਨ ਕੁੰਡੇ ਸਿੱਧੇ ਔਰ ਇੱਕ ਕੁੰਡਾ ਐਕਸਟਰਾ ਆਪਾਂ ਸਲਿੱਪ ਕਰ ਰਹੇ ਹਾਂ। ਇਸ ਨੂੰ ਆਪਾਂ ਉਲਟੀ ਸਾਈਡ ਤੇ ਬੁਣਾਈ ਕਰ ਦੇਵਾਂਗੇ। ਐਕਸਟਰਾ ਕੁੰਡਾ ਆਪਾਂ ਇੱਕ ਸਾਈਡ ਬੁਣਾਈ ਕਰ ਰਹੇ ਹਾਂ ਜੀ, ਇੱਕ ਸਾਈਡ ਤੇ ਆਪਾਂ ਸਲਿੱਪ ਕਰ ਰਹੇ ਹਾਂ। ਉਲਟੀ ਸਾਈਡ ਆਪਾਂ ਐਕਸਟਰਾ ਕੁੰਡਾ ਬੁਣਾਈ ਕਰਕੇ ਨਾਲ ਵਾਲੇ ਸਾਰੇ ਕੁੰਡਿਆਂ ਨੂੰ ਉਲਟਾ ਉਲਟਾ ਬੁਣਾਈ ਕਰਕੇ ਕੰਪਲੀਟ ਕਰ ਲੈਣਾ। ਇਸ ਤਰ੍ਹਾਂ ਥ੍ਰੈਡ ਆਪਣੀ ਸਾਈਡ ਰੱਖ ਕੇ ਸਾਰੇ ਕੁੰਡਿਆਂ ਦੀ ਆਪਾਂ ਉਲਟੀ ਬੁਣਾਈ ਕਰ ਦੇਣੀ ਹੈ। ਦੋ ਹੀ ਸਲਾਈਆਂ ਦਾ ਡਿਜ਼ਾਈਨ ਹੈ ਜੀ ਆਪਣਾ ਇਹ। ਦੂਸਰੀ ਸਿਲਾਈ ਉਲਟ ਸਾਈਡ ਤੋਂ ਪੈਂਦੀ ਹੈ, ਇੱਕ ਸਿਲਾਈ ਸਿੱਧੀ ਸਾਈਡ ਤੋਂ। ਇਸ ਤਰ੍ਹਾਂ ਆਪਾਂ ਇਹ ਦੂਸਰੀ ਸਿਲਾਈ ਸਾਰੀ ਉਲਟੀ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ। ਇਸ ਤਰ੍ਹਾਂ ਇੱਕ ਸਿਲਾਈ ਸਿੱਧੀ ਸਾਈਡ ਤੋਂ ਔਰ ਇੱਕ ਸਿਲਾਈ ਉਲਟੀ ਸਾਈਡ ਤੋਂ ਪਾਉਣ ਤੋਂ ਬਾਅਦ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ ਔਰ ਬਣਨ ਦੇ ਵਿੱਚ ਵੀ ਡਿਜ਼ਾਈਨ ਸਾਡਾ ਬਹੁਤ ਹੀ ਆਸਾਨ ਹੈ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਕਲਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਅੱਗੇ ਡਿਜ਼ਾਈਨ ਆਪਣਾ ਫਸਟ ਸਿਲਾਈ ਤੋਂ ਹੀ ਰਿਪੀਟ ਹੁੰਦਾ ਜਾਊਗਾ। ਫਸਟ ਸਿਲਾਈ ਆਪਾਂ ਸਿੱਧੀ ਸਾਈਡ ਤੋਂ ਪਾ ਕੇ ਇਸ ਡਿਜ਼ਾਈਨ ਨੂੰ ਰਿਪੀਟ ਕਰਦੇ ਜਾਣਾ। ਉਲਟੀ ਸਾਈਡ ਤੋਂ ਇਸ ਡਿਜ਼ਾਈਨ ਦੇ ਵਿੱਚ ਕੋਈ ਵੀ ਬੁਣਾਈ ਨਹੀਂ ਪੈਂਦੀ। ਉਲਟੀ ਸਾਈਡ ਤੋਂ ਇਹ ਡਿਜ਼ਾਈਨ ਉਲਟਾ ਹੀ ਬੁਣ ਕੇ ਕੰਪਲੀਟ ਹੁੰਦਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।